ਇਤਿਹਾਸਕ ਤੌਰ ਤੇ ਪੰਜਾਬ ਦੀ ਧਿਰਪੀ ਜੰਗ ਦਾ ਮੈਦਾਨ ਰਹੀ ਹੈ ਪ੍ਰਾਚਨ ਸਮੇਂ ਤੇ ਵੀ ਤੇ ਅੱਜ ਵੀ ਜਿਹੜਾ ਇੱਥੇ ਦਾ ਇਤਿਹਾਸ ਹੈ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ 65 71 ਚ 10 ਕਿਲੋਮੀਟਰ ਆਬਾਦੀ ਬਾਰਡਰ ਤੋਂ ਪਿੱਛੇ ਹਟਾਤੀ ਸੀ ਕਿ ਫਸਲਾਂ ਸਾੜਤੀਆਂ ਸੀ ਕਿਉਂਕਿ ਦੁਸ਼ਮਣ ਦੇਖਣਾ ਚਾਹੀਦਾ ਔਰ ਉਸ ਤੋਂ ਉਪਰੰਤ ਮੈਨਾਂ ਵੀ ਲੱਗੀਆਂ ਹੈਗੀਆਂ ਬਾਰਡਰ ਤੇ ਤਾਰਾਂ ਵੀ ਲੱਗੀਆਂ ਹੈਗੀਆਂ ਜਿੰਮੇਦਾਰਾਂ ਨੂੰ ਆਵਾਜ਼ਾਂ ਵੀ ਰੋਕੀ ਗਈ ਹੈਗੀ ਹੈ ਔਰ ਇੱਥੇ ਇੰਡਸਟਰੀ ਉੱਡ ਗਈ ਹੈਗੀ ਹੈ ਕਿਉਂਕਿ ਕੋਈ ਵੀ ਇੰਡਸਟਰੀ ਜਾਂ ਇਨਵੈਸਟਮੈਂਟ ਜਿੱਥੇ ਜੰਗ ਦਾ ਮਾਹੌਲ ਹੋਵੇ ਬਾਰਡਰ ਏਰੀਆ 'ਚ ਉੱਥੇ ਬਸਤੀ ਨਹੀਂ ਹੈ ਇਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਰਿਹਾ ਹੈ ਔਰ ਜਿੱਥੇ ਇਹ ਨੁਕਸਾਨ ਰਿਹਾ ਉੱਥੇ ਸ਼ਰੋਮਨੀ ਕਾਲੀ ਦਾ ਲੰਬਰਸਨ ਨੇ ਖੁੱਲੇ ਪਾਉਡਰ ਦੀ ਮੰਗ ਕੀਤੀ ਹੈ ਤਾਂ ਕਿ ਆਵਾਜ਼ਾਂ ਵੀ ਹੋਏ ਵਪਾਰ ਵੀ ਹੋਏ ਔਰ ਇੰਡੀਆ ਦੀ ਜੀਡੀਪੀ 8% ਦੇ ਵਾਧੇ ਦੇ ਵਿੱਚ ਜਾਵੇ ਪਰ ਜਿਵੇਂ ਅਸੀਂ ਦੇਖਦੇ ਆ ਕਿ ਜਿਹੜੀਆਂ ਉਰੇ ਖਿਆਲات ਤੇ ਸੋਚਾਂ ਇੱਕ ਪਾਸੇ ਐਂਟੀ ਮੁਸਲਮ ਐਂਟੀ ਇਸਲਾਮ ਦਾਮोदर विनायक ਸਰਬਰ ਕਰਦੇ ਵਰਗਿਆਂ ਦੀ ਆਰਐਸਐਸ ਹਿੰਦੂ ਮਹਾਸਭਾ ਦੀ ਹੈੂਜੇ ਪਾਸੇ ਉਹ ਲਾਪ ਇਸਲਾਮਿਸਟ ਸੋਚ ਜਿਹੜੀ ਪਾਕਿਸਤਾਨ ਦੇ ਵਿੱਚ ਹੈਗੀ ਹੈ ਇੱਕ ਦੂਜੇ ਨੂੰ ਵਿਚਕਰੇ ਨਾਲ ਦੇਖਦੀ ਹੈ ਔਰ ਮਾਹੌਲ ਬਣਿਆ ਰਹਿੰਦਾ ਹੈਗਾ ਜਿੱਥੇ ਪੰਜਾਬ ਦਾ ਭਲਾ ਸ਼ਾਂਤੀ ਤੇ ਅਮਨ ਚ ਹੈਗਾ ਵਪਾਰ ਚ ਹੈਗਾ ਉਥੇ ਜਿਹੜਾ ਆਮ ਵਿਅਕਤੀ ਹੈ ਉਹਦੇ ਵਿੱਚ ਮਤਲਬ ਇਹਨ ਮਸਲੇ ਜਾਂਦਾ ਹੈਗਾ ਜੇ ਆਪਾਂ ਦੇਖੀਏ ਫਿਰੋਜ਼ਪੁਰ ਦੇ ਵਿੱਚ ਜਦ ਗੋਲਾਬਾਜੀ ਹੋਈ ਹੈ ਇੱਥੇ ਤੁਸੀਂ ਦੇਖੋ ਕਿੰਨਾ ਨੁਕਸਾਨ ਹੋਇਆ ਹੈ ਬੰਦੇ ਦੇ ਸਾਰੇ ਕੱਪੜੇ ਸੜ ਗਏ ਹੈ ਗੱਡੀ ਸੜ ਗਈ ਹੈ ਉਹ ਹਸਪਤਾਲ 'ਚ ਦਾਖਲ ਹੋਇਆ ਹੈਗਾ ਹੁਣ ਐਕਸਗ੍ਰੇਸ਼ੀਆ ਮਤਲਬ ਮਰਜ਼ੀ ਦੇ ਮੁਤਾਬਕ ਜਿਹੜੀ ਕੰਪਨਸੇਸ਼ਨ ਮਿਲਦੀ ਹੈਗੀ ਆ ਉਹ ਸਰਕਾਰਾਂ ਦੀ ਮਰਜ਼ੀ ਆ ਹੋਵੇ ਨਾ ਹੋਵੇ ਪਰ ਕਿਉਂਕਿ ਪੰਜਾਬ ਨੂੰ ਵਾਰ-ਵਾਰ ਅਸੀਂ ਦੇਖਿਆ ਕਿ ਇਸ ਕੰਗੇ ਚ ਫਸਦੇ ਹੋਏ ਅਸੀਂ ਇੱਕ ਪੰਜਾਬ ਵਾ ਲਾਸਸ ਕੰਪਨਸੇਸ਼ਨ ਐਂਡ ਰੀਹੈਬਿਲਿਟੇਸ਼ਨ ਬਿਲ 2025 ਲੋਕ ਸਭਾ ਦੇ ਵਿੱਚ ਪ੍ਰੈਜ਼ੈਂਟ ਕਰਨਾ ਚਾਹੁੰਦੇ ਆ ਅਸੀਂ ਕੋਈ ਐਮਪੀ ਸਾਡੇ ਪਾਰਟੀ ਦਾ ਇਸ ਮੌਕੇ ਤੇ ਹੈ ਨਹੀਂ ਸੋ ਪੰਜਾਬ ਦੇ ਐਮਪੀਆ ਨੂੰ ਅਸੀਂ ਬੇਨਤੀ ਕਰਾਂਗੇ ਇਹ ਜਿਹੜਾ ਕਿਸੇ ਵਿਅਕਤੀ ਦਾ ਨੁਕਸਾਨ ਹੁੰਦਾ ਉਹਦੇ ਵਾਸਤੇ ਮੈਕਨਿਜ਼ਮ ਸੈੱਟ ਕਰਦਾ ਹੈਗਾ ਕਿ ਕਿਵੇਂ ਤੁਸੀਂ ਉਹਦੇ ਵਾਸਤੇ ਮੁਆਵਜ਼ਾ ਸਰਕਾਰ ਮਜਬੂਰ ਹੋਊਗੀ ਇਹਦੇ ਵਿੱਚ ਜਿਹੜਾ ਇਹ ਹੈਗਾ ਇਹ ਪ੍ਰੀਐਂਬਲ ਦੇ ਮੁਤਾਬਕ ਜਿਹੜਾ ਆਰਟੀਕਲ 21 ਹੈ ਰਾਈਟ ਟੂ ਲਾਈਫ ਐਂਡ ਪਰਸਨਲ ਲਿਬਰਟੀ ਆ ਆਰਟੀਕਲ 308 ਜਿਹੜਾ ਪ੍ਰੋਪਰਟੀ ਦੇ ਪੱਖ ਤੇ ਅਪਰਿਡੇਪਰੀਵੇਸ਼ਨ ਦੇ ਬਰਖਲਾਫ ਇਹ ਗੱਲ ਕਰਦਾ ਔਰ ਜਿਹੜੀ ਸਟੇਟ ਦੀ ਡਿਊਟੀ ਹੈ ਕਿ ਜਸਟਿਸ ਤੇ ਹਿਮਨ ਟਰੀਟਮੈਂਟ ਸਾਰਿਆਂ ਦੀ ਹੋਏ ਜਿਹੜੇ ਅਫੈਕਟਡ ਬਾਇ ਆਰਮਡ ਕਨਫਲਿਕਟ ਆਫ ਕ੍ਰਾਸ ਬਾਰਡਰ ਐਗਰੈਸ਼ਨ ਹੈ ਉਸ ਦੇ ਤਹਿਤ ਔਰ ਅਸੀਂ ਇੱਥੇ ਇੱਕ ਇਤਿਹਾਸਿਕ ਮਿਲਟਰੀ ਦਾ ਸਕੰਜੇ ਦੇ ਵਿੱਚ ਫਸੇ ਹੋਏ ਦੇ ਤੇ ਇਹ ਸਾਰੀਆਂ ਗੱਲਾਂ ਕਰਕੇ ਅਸੀਂ ਜਿਹੜਾ ਰਾਈਟ ਟੂ ਕੰਪਨਸੇਸ਼ਨ ਹੈਗਾ ਉਹ ਅਸੀਂ ਕਹਿ ਹੈ ਕਿ ਲਾਸ ਆਫ ਲਾਈਫ ਮਿਨਿਮਮ 25 ਲੱਖ ਟੂ ਦਾ ਨੈਕਸਟ ਆਫ ਕਿੰਗ ਆਫ ਈਚ ਡਿਸੀਜ਼ਡ ਹੋਣਾ ਚਾਹੀਦਾ ਹੈ ਪਰਮਨੈਂਟ ਡਿਸੇਬਿਲਟੀ ਅਪ ਟੂ 20 ਲੱਖ ਰੁਪਏ ਉਹਦੀ ਕੰਪਨਸੇਸ਼ਨ ਹੋਣੀ ਚਾਹੀਦੀ ਹੈ ਜੇ ਲਾਸ ਆਫ ਪ੍ਰੋਪਰਟੀ ਹੋਏ 베이스ਡ ਔਨ ਅਫੀਸ਼ੀਅਲ ਵੈਲਿਊਏਸ਼ਨ ਆਫ ਰਿਲੇਇੰਗ ਮਾਰਕੀਟ ਰੇਟ ਉਹ ਜਮੀਨ ਜਾਇਦਾਦ ਉਹਨਾਂ ਦੀ ਕੰਪਨਸੇਸ਼ਨ ਹੋਣੀ ਚਾਹੀਦੀ ਹੈ ਜੇ ਡਿਸਪਲੇਸਮੈਂਟ ਹੋ ਜੇ ਮਤਲਬ ਕਿ ਤੁਹਾਨੂੰ ਬਾਰਡਰ ਤੋਂ ਹਟਾਤਾ ਤੁਹਾਡੇ ਘਰਾਂ ਚ ਪੜਦਾ ਉਹਦੇ ਵਿੱਚ ਮੰਥਲੀ ਅਲਾਉਂਸ ਫॉर ਰੈਂਟ ਰਾਸ਼ਨ ਤੇ ਸੈਂਸ਼ਨਲ ਨੀਡ ਫॉर ਅ ਮਿਨਿਮਮ ਆਫ 12 ਮਹੀਨੇ ਕਿਉਂਕਿ ਕਈ ਵਾਰੀ ਕੋਈ ਬੰਦਾ ਘਰੋਂ ਚਲੇ ਜਾਂਦਾ ਮੁਰਵਸੀ ਕੋਲੋਂ ਹੋਣਾ ਮੁਸ਼ਕਿਲ ਹੁੰਦਾ ਹੈ ਰੀਹੈਬਿਲਿਟੇਸ਼ਨ ਮੈਜ਼ਰਸ ਹੋਣੇ ਚਾਹੀਦੇ ਆ ਜਿਦੇ ਵਿੱਚ ਇਸਟੈਬਲਿਸ਼ਡ ਟੈਂਪਰੀਰੀ ਐਂਡ ਪਰਮਨੈਂਟ ਰੀਲੀਫ ਕੈਂਪਸ ਐਂਡ ਹਾਊਸਿੰਗ ਸਕੀਮਸ ਫॉर ਡਿਸਪਲੇਸਡ ਪਰਸਨਸ ਪ੍ਰੋਵਾਈਡ ਇੰਪਲੋਇਮੈਂਟ ਗਾਰੰਟੀ অর ਫਾਈਨੈਂਸ਼ੀਅਲ ਹੈਲਪ ਟੂ ਅਫੈਕਟਡ ਹਾਊਸਹੋਲਡਸ ਔਰ এডুকেشن ਕੰਟੀਨਿਉਟੀ ਸਕੀਮਸ ਫੋਰ ਡਿਸਪਲੇਸਡ ਚਿਲड्रन ਪ੍ਰੋਵਾਈਡ ਸਾਈਕਲੋਜੀਕਲ ਸਪੋਰਟ ਜਿਹੜਾ ਟਰੋਮਾ ਉਹ ਫੇਸ ਕਰਦੇ ਆ ਇਹਦੇ ਵਾਸਤੇ ਇੱਕ ਸਟੈਚੂਟਰੀ ਬਾਡੀ ਖੜੀ ਹੋਣੀ ਚਾਹੀਦੀ ਹੈ ਸੈਂਟਰਲ ਗਵਰਨਮੈਂਟ ਜਿਹਦੇ ਵਿੱਚ ਹੋਮ ਅਫੇਅਰਸ ਡਿਫੈਂਸ ਰੂਰਲ ਡਿਵੈਲਪਮੈਂਟ ਨੈਸ਼ਨਲ ਹਿਊਮਨ ਰਾਈਟਸ ਦੇ ਵਿਅਕਤੀ ਗਵਰਨਮੈਂਟ ਪੰਜਾਬ ਤੇ ਸਿਵਲ ਸੋਸਾਇਟੀ ਦੇ ਬੰਦੇ ਉਸ ਦੇ ਵਿੱਚ ਹੋਣੇ ਚਾਹੀਦੇ ਆ ਡਿਸਟ੍ਰਿਕਟ ਕਿ ਵਰ ਰੀਲੀਫ ਕਮੇਟੀ ਹੋਣੀ ਚਾਹੀਦੀ ਹੈ ਤੇ ਕਲੇਮ ਦਾ ਪ੍ਰੋਸੀਜਰ ਸੈਟ ਆਊਟ ਹੋਣਾ ਚਾਹੀਦਾ ਹੈ ਕਿੱਥੇ ਆਪਾਂ ਨੇ ਫਾਈਲਿੰਗ ਕਰਨੀ ਹੈ ਜੋ ਵੀ ਇਫੈਕਟਡ ਪਰਸਨ ਹੈ ਉਹ ਦੇ ਲੀਗਲ ਰੈਪਰੈਜ਼ੈਂਟੇਟਿਵ ਮੇ ਸਬਮਿਟ ਅ ਕਲੇਮ ਬਤਨ 12 ਮਾਰਚ ਦਾ ਇਨਸੀਡੈਂਟ ਬਰਡਨ ਆਫ ਪ੍ਰੂਫ ਸ਼ਲ ਰੈਸਟ ਵਿਦ ਦਾ ਸਟੇਟ ਟੂ ਰਿਬਾਕ ਬੋਨੋਫਾਈਡ ਕਲੇਮਸ ਬੈ ਕਨਫਲਿਕਟ ਇਜ਼ ਐਵੀਡੈਂਸ ਜਿਵੇਂ ਹੁਣ جنگ ਹੋਈ ਹੈ ਸਟੇਟ ਕਹ ਸਕਦਾ ਹੈ ਕਿ ਕੋਈ جنگ ਨਹੀਂ ਹੋਈ ਪਰ ਉਹਨੂੰ ਕਰਨਾ ਪੈਣਾ ਹੈ ਜਿਹੜਾ ਅਫੈਕਟਡ ਹੈ ਉਹਨੂੰ ਹੀ ਕਲੇਮ ਕਰਨਾ ਪੈਣਾ ਕਿ ਜੰਗ ਹੋਈ ਹੈ ਕਿ ਨਹੀਂ ਟਪੀਲਸ ਸਟੇਟ ਰੀਲੀਫ ਪੈਲਟ ਲੋਕਲ ਉਹਦੇ ਲਈ ਸੈਟ ਅਪ ਹੋਣਾ ਚਾਹੀਦਾ ਹੈ ਇਹਦੇ ਲਈ ਬਜਟ ਅਲੋਕੇਸ਼ਨ ਹੋਣੀ ਚਾਹੀਦੀ ਹੈ ਸੈਂਟਰਲ ਗਵਰਨਮੈਂਟ 20000 ਕਰੋੜ ਦਾ ਇਹਦਾ ਬਜਟ ਸੈੱਟ ਰੱਖੇ ਇਹ ਨਾਨ ਲੈਪਸੇਬਲ ਹੋਊਗਾ ਕਿ ਕੰਪਟਰੋਲਰ ਤੇ ਆਡੀਟਰ ਜਨਰਲ ਇਹਦੀ ਆਡਿਟ ਕਰ ਸਕਦਾ ਹੈਗਾ ਬਾਰਾ ਸਿਵਲ ਐਂਡ ਕਮਿਊਨਲ ਲਾਇਬਿਲਿਟੀ ਜਿਹੜੇ ਇਸ ਤੇ ਕੰਮ ਕਰਦੇ ਉਹ ਤੇ ਇਹ ਨਹੀਂ ਹੋਣਾ ਚਾਹੀਦੀ ਸਿਵਲ ਤੇ ਕ੍ਰਿਮਲ ਲਾਇਬਿਲਿਟੀ ਤੇ ਸੈਂਟਰਲ ਗਵਰਨਮੈਂਟ ਸਮੇਂ-ਸਮੇਂ ਤੇ ਇਹਦੇ ਨੂੰ ਤਬਦੀਲ ਕਰ ਸਕਦੀ ਹੈਗੀ ਹੈ ਜਿਹੜੇ ਕੋਈ ਵੀ ਕਿਸੇ ਦੇ ਹਿਊਮਨ ਰਾਈਟਸ ਆ ਉਹ ਇਸ ਲਾਅ ਕਰਕੇ ਇਫੈਕਟ ਨਹੀਂ ਹੋਣੇ ਚਾਹੀਦੇ ਸੋ ਇਹ ਅਸੀਂ ਇੱਕ ਲੋਕ ਸਭਾ ਵਾਸਤੇ ਬਿੱਲ ਤਿਆਰ ਕੀਤਾ ਹੁਣ ਸ਼੍ਰੋਮਣੀ ਅਕਾਲੀ ਦਾ ਅੰਮ੍ਰਿਤਸਰ ਭਾਵੇਂ ਅੰਮ੍ਰਿਤਸਰ ਸਾਹਿਬ ਜਿੱਤਿਆ ਨਹੀਂ ਅਸੀਂ ਅਸੀਂ ਮੌਜੂਦਾ ਐਮਪੀ ਔਦਲਾ ਸਾਹਿਬ ਨੂੰ ਵੀ ਇਹ ਦੇਖ ਕੇ ਆਵਾਂਗੇ ਤੇ ਅਸੀਂ ਹਰੇਕ ਪੰਜਾਬ ਦੇ ਐਮਪੀ ਨੂੰ ਬੇਨਤੀ ਕਰਦੇ ਆ ਕਿ ਇਹ ਬਿੱਲ ਲੋਕ ਸਭਾ ਚ ਸਾਰਿਆਂ ਦੀ ਸਹਿਮਤੀ ਨਾਲ ਲੂਪ ਹੋਣਾ ਚਾਹੀਦਾ ਕਿਉਂਕਿ ਪੰਜਾਬ ਬਾਰਡਰ ਤੇ ਬਸਦੇ ਹੋਏ ਵਸਨੀਕਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੁੰਦਾ ਹੈ ਇਹ ਬਹੁਤ ਓਸੈਂਸ਼ੀਅਲ ਹੈ ਅਸੀਂ ਜਿਵੇਂ ਹੁਣ ਦੇਖਿਆ ਹੈਗਾ ਇਸ ਦੇ ਨਾਲ ਅੱਜ ਸਰ ਸਿੰਘ ਰਣਜੀਤ ਸਿੰਘ ਮਾਨ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਪ੍ਰੋਸੈਸ ਸ਼ੁਰੂ ਕਰ ਰਹੇ ਹਾਂ ਜਿਦੇ ਵਿੱਚ ਪ੍ਰੈਜ਼ੀਡੈਂਟ ਡੋਨਲਡ ਜੇ ਟਰੰਪ ਨੂੰ ਇਸ ਸਾਲ ਦਾ ਨੋਬਲ ਪੀਸ ਲੌਰੀਅਟ ਡਿਕਲੇਅਰ ਕਰਨ ਦੀ ਅਸੀਂ ਇੱਥੋਂ ਮੂਵਮੈਂਟ ਚਲ ਰਹੇ ਹੈ ਇਹ ਜਿਹੜਾ ਇੱਕ ਤੋਂ ਬਾਅਦ ਦੂਜਾ ਵਧਾ ਕੇ ਜਵਾਬ ਦੇ ਹੀ ਹੋ ਰਹੇ ਸੀਗੇ ਬੰਬਾਂ ਨਾਲ ਇੰਡੀਆ ਤੇ ਪਾਕਿਸਤਾਨ ਉਹ ਵੀ ਉਸ ਥਾਨ ਦੇ ਉੱਤੇ ਜਿੱਥੇ ਨਿਊਕਲੀਅਰ ਪ੍ਰਵਾਹ ਨੂੰ ਸ਼ਸਤਰਤਾ ਜੰਗ ਦਾ ਮਾਹੌਲ ਹੈ ਇਹ ਜਵਾਬ ਬਿਲਕੁਲ ਬੰਬਾਂ ਨਾਲ ਇੱਕ ਦੂਜੇ ਨੂੰ ਫੇਰੇ ਸੀ ਇਹਦੇ ਵਿੱਚ ਜਿਹੜਾ ਡੋਨਲਡ ਜੇ ਡਰਾਪ ਨੇ ਇੰਟਰਵੈਂਸ਼ਨ ਕੀਤੀ ਹੈ ਡੀਸਕਲੇਸ਼ਨ ਕੀਤੀ ਹੈ ਅਸੀਂ ਸਮਝਦੇ ਹਾਂ ਇਹ ਨਾਲੇ ਪੰਜਾਬ ਬਚਾਤਾ ਹੈਗਾ ਦੋਨੇ ਪਾਸੇ ਦਾ ਸਾਡੇ ਭਾਰਤકિસ્તાਨ ਬਚਾਤੇ ਹੈਗੇ ਆ ਮਨੁੱਖਤਾ ਨੂੰ ਬਚਾਤਾ ਹੈਗਾ ਜਿਹੜੇ ਉਰੇ ਪ੍ਰੋਫੈਸਰ ਐਲਨ ਰੋਬੋ ਡਾਕਟਰ ਲੂਕ ਉਮਾਨ ਪ੍ਰੋਫੈਸਰ ਚਾਰਲਸ ਬਾਡੀ ਨੇ nuclear جنگ ਇੰਡੀਆ ਤੇ ਪਾਕਿਸਤਾਨ ਦੀ ਮਾਡਲਿੰਗ ਕੀਤੀ ਹੈ ਜਿਹਦੇ ਵਿੱਚ ਉਹਨਾਂ ਨੇ ਦਿਖਾਇਆ ਹੈ ਕਿ ਪੂਰੇ ਵਿਸ਼ਵ ਦੇ ਵਿੱਚ ਸਟਾਵੇਸ਼ਨ ਓਵਰ ਅ ਬਿਲੀਅਨ ਪੀਪਲ ਹੋ ਜੂਗੀ ਕਿਉਂਕਿ ਧੁੰਦਲਾ ਹਵਾਈ ਜਿਹੜਾ ਫੰਦ ਹੋਊਗੀ ਉਸ ਦੇ ਅਸਿਸਪੇ স্মੋਕ ਹੋਣਗੇ ਉਹਦੇ ਨਾਲ ਸੂਰਜ ਦੀ ਘਾਟ ਪੈਜੂਗੀ ਫਸਲਾਂ ਖਤਮ ਹੋ ਜਾਣਗੀਆਂ ਅਸੀਂ ਸਮਝਦੇ ਹਾਂ ਕਿ 트ੰਪਸ ਸਾਹਿਬ ਨੇ ਇਸ ਚੀਜ਼ ਨੂੰ ਸਿਆਣ ਦੇ ਹੋਏ ਕਿ ਇਹ ਪੂਰੇ ਵਿਸ਼ਵ ਦੇ ਵਿੱਚ ਬਹੁਤ ਵੱਡਾ ਇਕਾਂਡ ਹੋਣ ਲੱਗਿਆ ਸੀ ਉਹਨਾਂ ਨੇ ਇਹਦੇ ਵਿੱਚ ਇੰਟਰਵੈਂਸ਼ਨ ਕੀਤੀ ਹੈ ਉਹ ਨੋਬਲ ਪੀਸ ਪ੍ਰਾਈਜ਼ ਦੇ ਅਸੀਂ ਸਮਝਦੇ ਹਾਂ ਕੇ ਹੱਕਦਾਰ ਹੈਗੇ ਆ ਉਸ ਨੂੰ ਅਸੀਂ ਇਹ ਮੂਵ ਇੱਥੋਂ ਕਰਨੀ ਹੈ ਅਸੀਂ ਧੰਨਵਾਦੀ ਆ ਕਿ ਅੰਮ੍ਰਿਤਸਰ ਗੁਰੂ ਕੀ ਨਗਰੀ ਇੱਥੇ ਵਸੀ ਹੈ ਤੇ ਬਚੀ ਹੈ ਜਿਹੜਾ ਅਮਿਨੇਸ਼ਨ ਡੰਪ پورے ਸ਼ਹਿਰ ਦੇ ਵਿੱਚ ਵੱਲੇ ਲਵੇ ਸਤਾਪਤ ਕੀਤਾ ਹੈਗਾ ਉਹਨੂੰ ਅੰਮ੍ਰਿਤਸਰ ਗੁਰੂ ਕੀ ਨਗਰੀ ਚੋਂ ਕੱਢਣ ਦਾ ਅਸੀਂ ਇੱਕ ਡੈਮੋਨਸਟ੍ਰੇਸ਼ਨ ਕਰਨਾ ਹੈਗਾ ਉਹ ਡੰਪ ਦੇ ਵਿੱਚ ਜੇ ਕੋਈ ਗਲਤੀ ਹੋ ਜੇ ਯਾ ਉਥੇ ਕੋਈ ਅਮੀਨੇਸ਼ਨ ਆਰਮਜ਼ ਵਿਰੋਧੀ ਉਹਦੇ ਵਿੱਚ ਸੁੱਟ ਦੇਣ ਉਹਨੂੰ ਕੰਪਰਮਾਈਜ਼ ਕਰ ਦੇਣ ਤਾਂ ਤਕਰੀਬਨ ਅੰਮ੍ਰਿਤਸਰ ਸ਼ਹਿਰ ਗੁਰੂ ਕੀ ਨਕੀ ਨਗਰੀ ਸੁੱਖਾਂ ਦਾ ਮੋਢਲਾਕਰ ਉਹ ਖਤਮ ਤੇ ਤਬਾਈ ਹੋ ਜਾਣੀ ਹੈਗੀ ਹੈ ਜਿਹੜੀ ਮਿਊਨਿਸਪਲ ਕੋਆਪਰੇਸ਼ਨ ਦੇ ਅੰਦਰ ਜਗ੍ਹਾ ਆਈ ਹੋਈ ਹੈ ਉਹਦੇ ਵਿੱਚ ਆਰਮਜ਼ ਦੀ ਸਟੋਰੇਜ ਨਹੀਂ ਹੋਣੀ ਚਾਹੀਦੀ ਇਟ ਇਜ਼ ਅ ਥ੍ਰੈਟ ਟੂ ਸਿਵਿਲিয়ান ਲਾਈਫ ਤੇ ਅਸੀਂ ਹੱਥ ਜੋੜ ਕੇ ਸਰਕਾਰਾਂ ਨੂੰ ਪਰਸੋਂ ਬੇਨਤੀ ਕਰਾਂਗੇ ਕਿ ਤੁਸੀਂ ਇਹ ਡੰਪ ਨੂੰ ਇੱਥੋਂ ਚੱਕ ਕੇ ਕਿਸੇ ਹੋਰ ਜਿਸ ठा ਜਿੱਥੇ ਆਬਾਦੀ ਨਹੀਂ ਹੈ ਉੱਥੇ ਲੈ ਜਾਓ ਇੱਥੇ ਤੁਸੀਂ ਆਪਦੇ ਆਰਮੀ ਦੇ ਅਸਰਾ ਲਈ ਵਧੀਆ ਫਲੈਟ ਤੇ ਘਰ ਬਣਾ ਸਕਦੇ ਹੋ ਔਰ ਸ਼ਹਿਰ ਦੇ ਵਿੱਚ ਬਸਨੀਕ ਆਰਮੀ ਦੇ ਬਸੰਦੇ ਕਰ ਸਕਦੇ ਹੈਗੇ ਹੋ ਇੱਥੇ ਆਪਣੇ ਤੋਪਾਂ ਦੇ ਜਿਹੜੇ ਬੰਬ ਹੈ ਉਹ ਨਾ ਸਟੋਰ ਕਰੋ ਉਦੇ ਵਿੱਚ ਸਾਡਾ ਐਗਜ਼ਿਸਟੈਂਸ਼ੀਅਲ ਖਤਰਾ ਹੈ ਤਾਂ ਕਿ ਅਸੀਂ ਪਰਸੋਂ ਉਥੇ ਪ੍ਰਦਰਸ਼ਨੀ ਕਰਾਂਗੇ। ਪਤਾ ਲੱਗਦਾ ਮੈਨੂੰ ਇਹ ਮザਈ ਜਿਹੜੀ ਆ ਕਾਰਨ ਅਸੀਂ ਉਥੇ ਪਰਸੋਂ ਪ੍ਰਦਰਸ਼ਨੀ ਕਰ ਰਹੇ ਹਾਂ ਕਿਉਂਕਿ ਇਹਦਾ ਅੰਮ੍ਰਿਤਸਰ ਦੇ ਵਸਣ ਦਾ ਬਹੁਤ ਵੱਡਾ ਖਤਰਾ ਹੈ ਜਿਹੜੀ ਗੁਰੂ ਰਾਮਦਾਸ ਮਹਾਰਾਜ ਨੇ ਨਗਰੀ ਬਸਾਈ ਹੈ ਉਹਨੂੰ ਭਾਰਤ ਦੀ ਇਮਿਊਨਿਸ਼ਨ ਹੀ ਖਤਮ ਕਰ ਦੇ ਮੈਂ ਸਮਝਦਾ ਕਿ ਇਹ ਸਾਡੇ ਗੁਰਸਿੱਖਾਂ ਨਾਲ ਗੁਰੂ ਸਾਹਿਬ ਨਾਲ ਬਹੁਤ ਵੱਡਾ ਤੋਖ ਹੈ ਜਿਸ ਕਰਕੇ ਇਥੋਂ ਇਹ ਕੱਢ ਦੇਣਾ ਚਾਹੀਦਾ ਹੈ ਲੌਜੀਕ ਗੇਮ ਥਿਉਰੀ ਦੇ ਅਧੀਨ ਜਿਵੇਂ ਇਹ ਇੱਕ ਰੂਪ ਇੱਕ ਗੇਮ ਥਿਉਰੀ ਦੀ ਚਿਕਨ ਹੈ ਚਿਕਨ ਕਰਕੇ ਆ ਗੇਮ ਹੈ ਉਦੋਂ ਵਿੱਚ ਉਹ ਕਹਿੰਦੇ ਆ ਕਿ ਜਿਵੇਂ ਦੋ ਵਿਰੋਧੀ ਗੱਡੀ ਇੱਕ ਦੂਜੇ ਵੱਲ ਵਧਾ ਰਹੇ ਆ ਜੇ ਇਹ ਪਾਸੇ ਹੋ ਗਿਆ ਤੇ ਆਪਣੇ ਆਪ ਨੂੰ ਜੇਤੂ ਮੰਨ ਲੈਂਦਾ ਜੇ ਇਹ ਪਾਸੇ ਹੋ ਗਿਆ ਤਾਂ ਇਹ ਜਿੱਤ ਜਾਂਦਾ ਹੈਗਾ ਜੇ ਦੋਨੋਂ ਵਿਰੋਧੀ ਸਿੱਧਾ ਚੱਲੀ ਚੱਲਣ ਤੇ ਇੱਕ ਦੂਜੇ ਤੋਂ ਡਰਨ ਨਾ ਤੇ ਫਿਰ ਦੋਨਾਂ ਦਾ ਨੁਕਸਾਨ ਹੁੰਦਾ ਹੈਗਾ ਮੇਰੇ ਹਿਸਾਬ ਨਾਲ 트럼ਪ ਸਾਹਿਬ ਨੇ ਜਿਹੜਾ ਦੋਨਾਂ ਦੇ ਕੰਨ 'ਚੇ ਹੂਕ ਮਾਰੀ ਹੈ ਉਹਦੇ ਨਾਲ ਸਮਝਾਤਾ ਹੈਗਾ ਤੇ ਦੋਨਾਂ ਨੂੰ ਕਵਰਜਨ ਤੇ ਲਿਆਤਾ ਹੈਗਾ ਜਿਹਦੇ ਨਾਲ ਸਾਰਿਆਂ ਦਾ ਫਾਇਦਾ ਹੋਇਆ ਹੈਗਾ ਸੋ ਮੈਂ ਸਮਝਦਾ ਹੈ ਕਿ ਜੇ ਇਹ ਵਿਰੋਧੀਆਂ ਦੇ ਆਪਸ 'ਚ ਤਾਲਮੇਲ ਨਾ ਕਰਾਉਂਦੇ ਇੰਨਾ ਵਿੱਚ ਗੱਲਬਾਤ ਨਾ ਕਰਾਂਦੇ ਇਹ ਜਾਂ ਪ੍ਰਿਜ਼ਨਰਸ ਡਿਲੇਮਾ ਮੰਗੂ ਜਿਹੜਾ ਇੱਕ ਹੋਰ ਗੇਮ ਹੈਗਾ ਇੱਕ ਸ਼ੈਲਿੰਗ ਮਾਡਲ ਹੈਗਾ ਇਹ ਸਾਰੇ ਮੌਕੇ ਲਈ ਦਿਖਾਣੇ ਆ ਕਿ ਜਿਹੜੀ ਆਊਟਸਾਈਡ ਇੰਟਰਵੈਨਸ਼ਨ ਇੰਟਰਵੈਂਸ਼ਨ ਤੁਮਸਰ ਨੇ ਕੀਤੀ ਹੈ ਉਹ ਇਸ ਸਥਿਤੀ ਨੂੰ ਬਹੁਤ ਸੰਭਾਲ ਜੀ ਹੈਗੀ ਹੈ ਤੇ ਹਜੇ ਵੀ ਜਿੱਥੇ ਖਤਰਾ ਹੈਗਾ ਅਸੀਂ ਆਪਣੇ ਅਮਨ ਤੇ ਸ਼ਾਂਤ ਦੇ ਮਾਰਚ ਹਜੇ ਵੀ ਤੋਰੇ ਹੋਏ ਆ ਅਸੀਂ ਕਮੈਂਟਰੀ ਹਜੇ ਵੀ ਕਰ ਰਹੇ ਆ ਅਸੀਂ ਤਾਂ ਇਸ ਹੱਦ ਤੱਕ ਕਹਿ ਰਹੇ ਆ ਕਿ ਜੇ ਵਪਾਰ ਖੁੱਲੇ ਆਪਸ ਵਿੱਚ ਤਾਲਮੇਲ ਹੋਏ ਜਿਹੜੀ ਇੱਕ ਪਾਸੇ ਆਰਐਸਐਸ ਬੀਜਪੀ ਹਿੰਦੂ ਰਾਸ਼ਟਰਵਾਦ ਸੋਚ ਜਿਹੜੀ ਸਰ ਵਰਕਟ ਕਹਿੰਦਾ ਕਿ ਹਿੰਦੂਆਂ ਨੂੰ ਪੱਠਾ ਕਰਨਾ ਹੈ ਤੇ ਮੁਸਲਮਾਨ ਮਾਰ ਲਓ ਇਹ ਉਹਦੀ ਸੋਚ ਰਹੀ ਹੈ ਦੂਜੇ ਪਾਸੇ ਜਿਹਹਾਦੀ ਇਸਲਾਮਿਸਟ ਸਟੇਟ ਹੈਗੇ ਆ ਇਹਨਾਂ ਦੀ ਜਿਹੜੀ ਤਕਰ ਹੈ ਇਹਨੂੰ ਠੰਡਾ ਕਰਨ ਵਾਸਤੇ ਜਿਹੜੇ ਆਮ ਵਸਨੀਕ ਦੋ ਦੇਸ਼ਾਂ ਦੇ ਆ ਉਹਨਾਂ 'ਚ ਤਾਲਮੇਲ ਹੋਏ ਉਹ ਵਪਾਰ ਕਰਨ ਉਹਨਾਂ ਦਾ ਸਟੇਕ ਇਸ 'ਚ ਹੋਏ ਅੱਜ ਪੰਜਾਬ ਤੋਂ ਬਾਹਰ ਬੈਠੇ ਸਾਰੇ ਕਮੈਂਟ ਕਰ ਰਹੇ ਆ ਕਿ ਜੰਗ ਕਿਉਂ ਰੋਕਤੀ ਹੈ ਗਲਤ ਕਰਤਾ ਸੰਧੋਤਾ ਕਿਉਂ ਕਰਤਾ ਪਰ ਅਸੀਂ ਜਿਹੜੇ ਉਰੇ ਵਸਦੇ ਹੈਗੇ ਆ ਸਾਨੂੰ ਪਤਾ ਕਿ ਇਹ ਬਹੁਤ ਸੀਰੀਅਸ ਕੰਮ ਸੀ ਇਹਨੂੰ ਰੋਕਿਆ ਗਿਆ ਕਿ ਅਸੀਂ ਤਾਂ ਅਮਨ ਸ਼ਾਂਤ ਵਪਾਰ ਚਾਹੁੰਦੇ ਆ ਸਟੇਕਸ ਨੇ ਹਾਈ ਹੋ ਜਾਣ ਵਰ ਦੇ ਜਿਵੇਂ ਉਥੋਂ ਤੁਰਕਮੈਨਿਸਤਾਨ ਪਾਕਿਸਤਾਨ ਇੰਡੀਆ ਪਾਈਪਲਾਈਨ ਤੇਲ ਵੀ ਆ ਜੇ ਇੱਥੇ ਰਫਾਇੰਡਰੀਆਂ ਲੱਗ ਜੇ ਪਾਕਿਸਤਾਨ ਨੂੰ ਉਹਦਾ ਰੈਂਟ ਮਿਲੇ ਤੇਲ ਦਾ ਪਾਈਪਲਾਈਨ ਦਾ ਕੁੱਝ ਸਾਡੇ ਅੱਗੇ ਪਲਾਸਟਿਕ ਇੰਡਸਟਰੀ ਕੈਮੀਕਲ ਇੰਡਸਟਰੀ ਖੜੀ ਹੋ ਜੇ ਮਤਲਬ ਜਦ ਸਟੇਕਸ ਇਕਨੋਮਿਕ ਸਟੇਕਸ ਨੇ ਹਾਈ ਹੋ ਜਾਣ ਕਿ ਅਸੀਂ ਜੰਗ ਦੀ ਸੋਚ ਨਹੀਂ ਸਕਦੇ ਉਹ ਤਾਲਮੇਲ ਨਾਲ ਅ ਇੰਟਰਕਨੈਕਟੀਵਿਟੀ ਨਾਲ ਆਪਸ ਚ ਜਿਹੜੇ ਵਿਊਸ ਤੇ ਸਮਾਨ ਬੰਦਦੇ ਆ ਉਹਦੇ ਨਾਲ ਇਹ ਡੀਸਕਲੇਸ਼ਨ ਹੋਵੇ ਅਸੀਂ ਡੀਸਕਲੇਸ਼ਨ ਚਾਹੁੰਦੇ ਆ ਨਾ ਕਿ ਐਸਕਲੇਸ਼ਨ ਗੰਭੀਰ ਸਵਾਲ ਦੀ ਗੱਲ ਮਰ ਕੇ ਦੋਵਾਂ ਪਾਸੇ ਚੰਗਾ ਜਿਹਾ ਕੋਈ ਹੱਲ ਹੈ ਉਹਦੇ ਬਾਰੇ ਕਿਹਾ ਹੋਤੇ ਪਾਰੇ ਅਸੀਂ ਸਮਝਦੇ ਆ ਕਿ ਇਹ ਤਣਾਅ ਵਧੇ ਜਾ ਰਿਹਾ ਸੀ ਇੱਕ ਗੋਲੀ ਦਾ ਜਵਾਬ ਬੰਬ ਤੇ ਆ ਰਿਹਾ ਸੀ ਬੰਬ ਦਾ ਜਵਾਬ ਮਸਾਇਲ ਤੇ ਆ ਰਿਹਾ ਸੀ ਇਹ ਵਧੇ ਜਾ ਰਿਹਾ ਸੀ ਕੰਮ ਏ ਜਾਂਦੇ ਜਾਂਦੇ ਨਿਊਕਲੀਅਰ ਵਾਰ ਤਾਈ ਪਹੁੰਚ ਜਾਣਾ ਸੀਗਾ ਉਹਦੇ ਵਿੱਚ ਸਾਰੇ ਧਰਤੀ ਤੇ ਵਸਦੇ ਮੁਲਕਾਂ ਦੀ ਤਬਾਈ ਹੋਣੀ ਸੀ ਕਿਉਂਕਿ ਪ੍ਰਦੂਸ਼ਣ ਇਹ ਨਾਲ ਉਤਲੇ ਐਟਮੋਸਫੇਅਰ ਚ ਫੈਲ ਜਾਣਾ ਸੀ ਕਿ ਸੂਰਜ ਦੀ ਕਿਰਨਾ ਆਉਣ ਤੇ ਰਹਿ ਜਣਿਆ ਸੀ ਐਗਰੀਕਲਚਰ ਖੇਰ ਹੋਣ ਦਾ ਦਾ ਸੀਗਾ ਸੋ ਇਹ ਜਿਹੜੀ ਡੀਸਕਲੇਸ਼ਨ ਹੋਈ ਹੈ ਇਹ ਇਕੱਲੇ ਭਾਰਤ ਤੇ ਪਾਕਿਸਤਾਨ ਵਾਸਤੇ ਨਹੀਂ ਮਨੁੱਖਤਾ ਵਾਸਤੇ ਇਹ ਇੱਕ ਬਹੁਤ ਵੱਡਾ ਲਾਭ ਹੋਇਆ ਅਸੀਰ ਸਾਹਿਬ ਤੋਂ ਬਾਅਦ ਵੀ ਪਾਕਿਸਤਾਨ ਨੂੰ ਕੁਝ ਲੱਗਾਂ ਵਿੱਚ ਅੰਬਾਰੀ ਕੀਤੀ ਗਈ ਹੈ ਉਹਦੇ ਬਰਸੇ ਕਿ ਆਪਸ ਵਿੱਚ ਦੂਸ਼ਣਬਾਜੀ ਚੱਲ ਰਹੀ ਹੈ ਪਰ ਜਿਹੜਾ ਇਨ ਪ੍ਰਿੰਸੀਪਲ ਜਿਹੜੇ ਇਹਨਾਂ ਦੇ ਮੁਖੀ ਹੈ ਉਹਨਾਂ ਨੇ ਹਜੇ ਇਹਨੂੰ ਕੰਟੇਨ ਕੀਤਾ ਹੋਇਆ ਅਸੀਂ ਇਹੀ ਆਸ ਰੱਖਦੇ ਹਾਂ ਕਿ ਇਹ ਘਟੇ ਐਸਜੀਪੀਸੀ ਨੂੰ ਵੀ ਅਪੀਲ ਕਰਾਂਗੇ ਕਿ ਇਹ ਡੰਪ ਗੁਰੂ ਰਾਮਦਾਸ ਨਗਰੀ ਦੇ ਵਿੱਚੋਂ ਹਟਾਉਣ ਦੀ ਉਹ ਵੀ ਅਪੀਲ ਕਰਨ ਕਿਉਂਕਿ ਇਹ ਗੁਰਸਿੱਖੀ ਦਾ ਮੋਢਲਾ ਧਰ ਹੈ ਜੇ ਇੱਥੇ ਤਬahi ਹੋ ਗਈ ਦਰਬਾਰ ਸਾਹਿਬ ਤੇ ਅਸਰ ਪੈ ਗਿਆ ਹੈਗਾ ਤਾਂ ਮਤਲਬ ਇਹ ਗੁਰੂ ਨਾਨਕ ਸਾਹਿਬ ਦੀ ਤੋਰੀ ਹੋਈ ਸਿੱਖੀ ਨੂੰ ਬਹੁਤ ਵੱਡਾ ਖਤਰਾ ਹੈ ਇਹ ਉਹਨਾਂ ਨੂੰ ਵੀ ਕਰਨਾ ਚਾਹੀਦਾ ਹੈ ਮਾਸੂਮ ਕੀ ਲੱਗਦਾ ਹੈ ਕਿ ਜਿਵੇਂ ਕਿ ਅਕਾਲੀ ਦਲ ਅੰਮ੍ਰਿਤਸਰ ਦੰਪ ਲਈ ਉਹ ਕਿ ਚੋਰ ਕਰ ਰਹੇ ਨੇ ਇਸ ਤਰ੍ਹਾਂ ਪੁਲਿਸ ਸੰਸਥਾਵਾਂ ਅੰਮ੍ਰਿਤਸਰ ਦੇ ਵਿੱਚ ਹੋਰ ਵੀ ਉਹਨਾਂ ਨੂੰ ਵੀ ਨਾਲ ਦੁੱਲਣਾ ਚਾਹੀਦਾ ਥੋੜਾ ਸਾਹ ਅਸੀਂ ਸਭ ਨੂੰ ਵੈਲਕਮ ਕਰਦੇ ਆਂ ਇਹ ਸਾਡੇ ਐਗਜ਼ੀਕਿਟਿਵਸ ਦਾ ਮੁੱਦਾ ਹੈਗਾ ਜਦ ਬੰਬ ਚੱਲਣਾ ਹੈਗਾ ਉਹਨੇ ਪੁੱਛਣਾ ਨਹੀਂ ਕਿ ਤੁਸੀਂ ਭਾਜਪਾ ਦੇ ਹੋ ਕਾਂਗਰਸ ਦੇ ਹੋ ਹਿੰਦੂ ਹੋ ਸਿੱਖੋਂ ਗਰੀਬੋਂ ਅਮੀਰੋਂ ਉਹ ਅਸਰ ਜਿੱਥੇ ਸਾਰਿਆਂ ਦੇ ਉੱਤੇ ਹੋਣਾ ਹੈਗਾ ਅਸੀਂ ਸੂਹ ਸਮਾਜ ਨੂੰ ਬੇਨਤੀ ਕਰਦੇ ਆਂ ਅੰਬਰਸਰੀਆਂ ਨੂੰ ਬੇਨਤੀ ਕਰਦੇ ਆਂ ਗੁਰੂ ਨਾਨਕ ਨਾਮ ਲੇਵਾ ਗੁਰੂ ਕੀ ਨਗਰੀ ਪਿਆਰ ਕਰਨ ਵਾਲੇ ਬਾਹਰ ਦੇ ਬਸੰਦੇਆਂ ਨੂੰ ਬੇਨਤੀ ਕਰਦੇ ਆਂ ਇਹਦੇ ਬਾਰੇ ਆਵਾਜ਼ ਚੱਕਣ ਤੇ ਇੱਥੇ ਆਪਣੇ ਗੁਰੂ ਕੀ ਨਗਰੀ ਨੂੰ ਸੁਰੱਖਿਅਤ ਕਰਨ